ਸ਼ਲੋਕ ਮਹਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਮਹਾਰਾਜ ਫਰਮਾਨ ਕਰਦੇ ਨੇ, ਮਨ ਅੰਤਰ ਹਉਮੈ ਰੋਗ ਹੈ, ਹੰਕਾਰ ਦਾ ਰੋਗ ਹੈ ਸਾਰਿਆਂ ਦੇ ਅੰਦਰ। ਕਿਸੇ ਨੂੰ ਆਪਣੀ ਅਕਲ ਦਾ ਰੋਗ ਹੁੰਦਾ ਹੈ, ਹੰਕਾਰ ਹੁੰਦਾ ਹੈ, ਬਹੁਤ ਸਮਝਦਾਰ ਹੈ। ਕਿਸੇ ਨੂੰ ਸੁੰਦਰਤਾ ਦਾ ਹੁੰਦਾ ਹੈ, ਕਿਸੇ ਨੂੰ ਧਨ ਦਾ ਹੁੰਦਾ ਹੈ, ਕਿਸੇ ਨੂੰ ਤਾਕਤ ਸਰੀਰ ਦੀ, ਹੰਕਾਰ ਦੀ ਰੋਗ ਦੀ ਗ੍ਰਸਨਾ ਹੁੰਦੀ ਹੈ। ਮਨ ਅੰਤਰ ਹਉਮੈ ਰੋਗ ਹੈ, ਮਨ ਅੰਦਰ ਹਉਮੈ ਦਾ ਰੋਗ ਹੈ। ਭਰਮ ਭੂਲੇ ਮਨਮੁਖ ਦੁਰਜਨਾ। ਇਹ ਦੁਰਜਨ ਦੁਸ਼ਟ ਲੋਕ ਭਰਮਾਂ 'ਚ ਭੁੱਲੇ ਹੋਏ ਨੇ। ਉਹ ਸਮਝਦੇ ਵੀ ਰੋਗ ਦਾ ਇਲਾਜ ਹੋ ਜਾਂਦਾ ਹੈ ਜਦੋਂ ਕੋਈ ਸਾਹਮਣੇ ਤਗੜਾ ਬੰਦਾ ਆ ਜਾਂਦਾ ਹੈ, ਫਿਰ ਆਪਣੇ ਆਪ ਹਉਮੈ ਦਾ ਰੋਗ ਦੂਰ ਹੋ ਜਾਂਦਾ ਹੈ। ਅਰਬਸਤਾਨ ਤੋਂ ਚਾਰ ਪੀਰਾਂ ਨੇ ਐਲਾਨ ਕੀਤਾ, ਅਸੀਂ ਹਿੰਦੁਸਤਾਨ ਜਾ ਰਹੇ ਤੇ ਪਹਿਲੇ ਅਸੀਂ ਸਿੰਧ ਦੇ ਇਲਾਕੇ ਜਾਵਾਂਗੇ, ਫਿਰ ਪੰਜਾਬ ਜਾਵਾਂਗੇ ਔਰ ਸਾਰਿਆਂ ਨੂੰ ਮੋਮਨ ਬਣਾ ਦਾਂਗੇ, ਮੁਸਲਮਾਨ ਬਣਾ ਦਾਂਗੇ। ਇਹ ਚਾਰ ਪੀਰ ਨੇ, ਮੁਹੰਮਦ ਔਰ ਪੀਰ ਪੱਠਾ ਹੈ, ਕਾਮਲ ਵਲੀ ਹੈ, ਹੁਸੈਨੀਆ ਹੈ। ਇਹ ਚਾਰੋਂ ਪੀਰ ਇਕੱਠੇ ਹੋ ਕੇ ਕਰਾਚੀ ਤੋਂ ਠੱਠਾ ਨਗਰ ਸਿੰਧ ਆ ਗਏ। ਉੱਥੇ ਐਲਾਨ ਕਰਕੇ ਆਏ ਸਨ, ਅਸੀਂ ਜਾਂਦੇ ਹੀ ਸਾਰਿਆਂ ਨੂੰ ਮੋਮਨ ਬਣਾ ਦਾਂਗੇ। ਕਿਉਂ? ਰਿੱਧੀਆਂ ਸਿੱਧੀਆਂ ਇਹਨਾਂ ਨੇ ਬੜੀਆਂ ਹਾਸਲ ਕੀਤੀਆਂ ਹੋਈਆਂ ਸਨ। ਜਦ ਠੱਠਾ ਨਗਰ ਪਹੁੰਚੇ ਸਿੰਧ, ਸਵੇਰੇ ਸਾਰੇ ਨੇ ਜ਼ੋਰ ਦੀ ਬਾਂਗ ਉਚਾਰਨ ਕੀਤੀ ਔਰ ਬੜੇ ਬੜੇ ਚਾਰ ਮਕਬਰੇ ਬਣ ਗਏ ਉੱਥੇ ਉਹਨਾਂ ਦੀ ਰਿੱਧੀ ਸਿੱਧੀ ਤਾਕਤ ਦੇ ਨਾਲ। ਉਹਦੇ ਲੋਕ ਬੜੇ ਹੈਰਾਨ ਹੋਏ ਕਿ ਚਾਰ ਮਕਬਰੇ ਇੱਕਦਮ ਕਿੱਦਾਂ ਬਣ ਗਏ। ਉਹ ਸਾਰੇ ਲੋਕ ਉੱਥੇ ਦੇ ਇਕੱਠੇ ਹੋ ਗਏ ਦੇਖਣ ਵਾਸਤੇ। ਬੜੇ ਸਾਰੇ ਹਿੰਦੂ ਲੜਕੇ ਉੱਥੇ ਆ ਗਏ, ਇਹ ਕਿਸ ਤਰ੍ਹਾਂ ਹੋ ਗਿਆ ਇਹ? ਉਹ ਜਿਹੜਾ ਉੱਥੋਂ ਉਹਨਾਂ ਦੇ ਚੋਂ ਪੀਰ ਸੀ ਇੱਕ, ਪੀਰ ਪੱਠਾ, ਉਹ ਹਿੰਦੂ ਮੁੰਡਿਆਂ ਨੂੰ ਕਹਿਣ ਲੱਗਾ, ਦੇਖੋ, 1.25 ਸਾਲ ਅਗਰ ਤੁਸੀਂ ਕਲਮਾ ਪੜ੍ਹੋ, ਮੁਸਲਮਾਨ ਬਣ ਜਾਓ, ਤੁਹਾਡੇ 'ਚ ਇਹ ਤਾਕਤਾਂ ਆ ਜਾਣਗੀਆਂ। ਪੰਜ ਟਾਈਮ ਨਮਾਜ਼ ਗੁਜ਼ਾਰੋ, ਮੁਸਲਮਾਨ ਬਣ ਜਾਓ ਔਰ ਤੁਹਾਡੇ 'ਚ ਸ਼ਕਤੀਆਂ ਆ ਜਾਣਗੀਆਂ, ਤੇ ਤੁਹਾਨੂੰ ਅਸੀਂ ਕਲਮਾ ਦਿੰਦੇ ਪੜ੍ਹਨ ਵਾਸਤੇ।
ਹੁਣ ਸ਼ਕਤੀਆਂ ਤਾਂ ਇਹੋ ਜਿਹੀਆਂ ਹਰ ਕੋਈ ਹਾਸਲ ਕਰਨਾ ਚਾਹੁੰਦਾ ਹੈ। ਉਹ ਹਿੰਦੂ ਲੜਕੇ ਬੜੇ ਪ੍ਰਭਾਵਿਤ ਹੋਏ ਔਰ ਉਹਨਾਂ ਜਨੇਊ ਉਤਾਰ ਕੇ ਸੁੱਟ ਦਿੱਤੇ, ਮੁਸਲਮਾਨ ਬਣ ਗਏ। ਵੀ ਸਾਡੇ 'ਚ ਤਾਕਤਾਂ ਆ ਜਾਣਗੀਆਂ, ਅਸੀਂ ਵੀ ਇੱਦਾਂ ਹੀ ਹੁਕਮ ਕਰਾਂਗੇ ਤੇ ਏਡੇ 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 ਮਕਬਰੇ ਬਣ ਜਾਣਗੇ, ਜੇ ਜੋ ਵੀ ਅਸੀਂ ਚਾਹੀਏ ਉਹ ਪ੍ਰਾਪਤ ਹੋ ਜਾਏਗਾ। ਦੇਖਾ ਦੇਖੀ ਬੜੇ ਸਾਰੇ ਹਿੰਦੂ ਮੁਸਲਮਾਨ ਬਣਨ ਲੱਗ ਪਏ। ਉਹਦੇ ਇੱਕ ਭਗਤ ਰਹਿੰਦਾ ਰਾਮ ਰੱਖਾ। ਵਿਚਾਰੇ ਨੇ ਦੇਖਿਆ ਵੀ ਇੱਥੇ ਤਾਂ ਸਾਰਾ ਸਿੰਧ ਦਾ ਇਲਾਕਾ ਮੁਸਲਮਾਨ ਬਣਨ ਲੱਗ ਪਿਆ। ਇਹ ਜਿਹੜੇ ਪੀਰ ਆਏ ਨੇ, ਐਸੀ ਇਹਨਾਂ ਨੇ ਕਰਾਮਾਤ ਦਿਖਾਈ ਕਿ ਸਾਰੇ ਸੋਚਦੇ ਨੇ ਅਸੀਂ ਵੀ ਤਾਕਤ ਪ੍ਰਾਪਤ ਕਰ ਲਈਏ, ਜੋ ਬੋਲਾਂਗੇ ਸਿੱਧ ਹੋ ਜਾਏਗਾ। ਤੇ ਉਹ ਕਲਮਾ ਲੈ ਕੇ ਪੜ੍ਹ ਲਈਏ, 1.25 ਸਾਲ ਹੀ ਕਰਨਾ ਹੈ, ਤੇ ਐਸੀ ਤਾਕਤ ਆ ਜਾਏਗੀ। ਇਹ ਰਾਮ ਰੱਖਾ ਭਗਤ ਸਿੰਧ ਠੱਠਾ ਨਗਰ ਤੋਂ ਫਿਰ ਬਰਾਟ ਆ ਗਏ ਗੁਰਦਾਸਪੁਰ। ਬਾਬਾ ਸ਼੍ਰੀ ਚੰਦ ਦੇ ਚਰਨਾਂ ਜਾ ਕੇ ਬੇਨਤੀ ਕੀਤੀ, ਮਹਾਰਾਜ, ਸਾਡਾ ਸਾਰਾ ਇਲਾਕਾ ਮੁਸਲਮਾਨ ਬਣਦਾ ਪਿਆ। ਬਾਬਾ ਸ਼੍ਰੀ ਚੰਦ ਪੁੱਛਦੇ, ਕੀ ਗੱਲ ਹੋ ਗਈ, ਕਿਉਂ ਬਣਦਾ ਪਿਆ? ਹੁਣ ਸਾਰੇ ਦੱਸਿਆ, ਮਹਾਰਾਜ, ਉੱਥੋਂ ਚਾਰ ਪੀਰ ਆਏ ਨੇ ਕੋਈ ਅਰਬਿਸਤਾਨ ਤੋਂ। ਉਹਨੇ ਜ਼ੋਰ ਦੀ ਬਾਂਗ ਉਚਾਰਨ ਕੀਤੀ। ਬਾਂਗ ਉਚਾਰਨ ਕਰਦੇ ਹੀ ਬੜੇ ਬੜੇ ਚਾਰ ਮਕਬਰੇ ਬਣ ਗਏ ਉੱਥੇ ਖਾਲੀ ਮੈਦਾਨ ਦੇ ਵਿੱਚ। ਤੇ ਦੇਖ ਦੇਖ ਕੇ ਲੋਕ ਬੜੇ ਪ੍ਰਭਾਵਿਤ ਹੁੰਦੇ ਨੇ ਵੀ ਕਿੱਦਾਂ ਬਣ ਗਏ ਇੱਕਦਮ। ਤੇ ਉਹਨਾਂ ਨੇ ਕਹਿ ਦਿੱਤਾ, ਜਿਹੜਾ ਮੁਸਲਮਾਨ ਬਣ ਜਾਏ, 1.25 ਸਾਲ ਕਲਮਾ ਪੜ੍ਹੇ ਸਾਡਾ, ਅਸੀਂ ਮੰਤਰ ਦਿੰਦੇ ਹਾਂ, ਜਾਪ ਕਰੋ, ਤੇ ਐਸੀ ਤਾਕਤਾਂ ਉਹਨਾਂ 'ਚ ਵੀ ਆ ਜਾਣਗੀਆਂ। ਤੇ ਉਹ ਤਾਕਤਾਂ ਹਾਸਲ ਕਰਨ ਵਾਸਤੇ ਸਾਰੇ ਹੀ ਮੁਸਲਮਾਨ ਬਣਦੇ ਜਾ ਰਹੇ ਨੇ। ਆਪ ਕਿਰਪਾ ਕਰੋ, ਬਚਾਓ। ਬਾਬਾ ਸ਼੍ਰੀ ਚੰਦ ਕਹਿਣ ਲੱਗੇ, ਤੁਸੀਂ ਪਹੁੰਚੋ, ਅਸੀਂ ਆ ਰਹੇ। ਬਾਬਾ ਸ਼੍ਰੀ ਚੰਦ ਜੀ ਭਾਈ ਕਮਲੀਏ ਦੇ ਮੋਢੇ ਤੇ ਸਵਾਰ ਹੋਏ ਔਰ ਹਵਾ ਵਰਗੇ ਹੀ ਉੱਥੇ ਜਾ ਪਹੁੰਚੇ। ਉਹਨਾਂ ਮਕਬਰਿਆਂ ਤੋਂ 4 ਮੀਲ ਦੂਰ ਨਦੀ ਦੇ ਕਿਨਾਰੇ ਬਾਬਾ ਸ਼੍ਰੀ ਚੰਦ ਨੇ ਧੂਣਾ ਰਮਾ ਦਿੱਤਾ। ਉਹ ਨਾਲ ਹੀ ਹੁਕਮ ਕੀਤਾ, ਭਾਈ ਕਮਲੀਆ, ਸ਼ੰਖ ਪੂਰ ਦੇ। ਜ਼ੋਰ ਦੀ ਉਹਨੇ ਸ਼ੰਖ ਜਦੋਂ ਵਜਾਇਆ, ਉਹ ਸਾਰੇ ਚਾਰੋਂ ਮਕਬਰੇ ਬਾਬਾ ਸ਼੍ਰੀ ਚੰਦ ਵੇਲੇ ਝੁਕ ਗਏ। ਜਦੋਂ ਪੀਰਾਂ ਨੇ ਦੇਖਿਆ, ਕੀ ਹੋ ਗਿਆ, ਸਾਡੇ ਮਕਬਰੇ ਕਿਉਂ ਝੁਕ ਗਏ? ਦੇਖਿਆ ਸ਼ੰਖ ਦੀ ਆਵਾਜ਼ ਆ ਰਹੀ ਹੈ। ਦੌੜੇ ਚਾਰੋਂ ਪੀਰ ਜਿੱਥੋਂ ਸ਼ੰਖ ਦੀ ਆਵਾਜ਼ ਆ ਰਹੀ ਸੀ, 4 ਮੀਲ ਦੂਰ ਸੀ ਇਹ। ਭੱਜੇ ਆਏ ਉਧਰ ਨੂੰ, 4 ਮੀਲ ਵਾਲੇ ਪਾਸੇ। ਦੂਰੋਂ ਦੇਖਦੇ ਨੇ ਕੋਈ ਜਟਾ ਜੂਟ ਸੰਤ ਬੈਠੇ ਨੇ ਧੂਣਾ ਰਮਾ ਕੇ, ਔਰ ਬੜਾ ਤੇਜ ਪ੍ਰਕਾਸ਼ ਉਹਨਾਂ ਦੇ ਚਿਹਰੇ ਤੇ। ਉਹ ਕਹਿੰਦੇ, ਅਸੀਂ ਰਿੱਧੀਆਂ ਸਿੱਧੀਆਂ ਵਾਲੇ ਹਾਂ, ਹੁਣੇ ਮੁੱਠ ਐਸੀ ਮਾਰਾਂਗੇ ਤੇ ਹੁਣੇ ਇਹਨੂੰ ਮਾਰ ਦਾਂਗੇ। ਲੱਗੇ ਕਲਮਾ ਪੜ੍ਹਨ, ਬੜਾ ਜ਼ੋਰ ਲਾਇਆ ਉਹਨਾਂ ਨੇ, ਬਾਬਾ ਸ਼੍ਰੀ ਚੰਦ ਬੈਠੇ ਨਾਲ ਨਾਲ, ਕੁਛ ਨਹੀਂ ਹੋ ਰਿਹਾ। ਉਹ ਸ਼ੰਖ ਪੂਰੀ ਜਾ ਰਿਹਾ।
ਜਦ ਦੇਖਿਆ ਉਹਨਾਂ ਨੇ ਵੀ ਇਸ ਤਰ੍ਹਾਂ ਨਹੀਂ ਹੁੰਦਾ ਕੁਛ ਵੀ, ਫਿਰ ਦੌੜੇ ਵੀ ਜਾ ਕੇ ਅਸੀਂ ਚਾਰ ਜਣੇ ਮਾਰ ਦਿੰਦੇ ਉੱਦਾਂ ਹੀ। ਚਾਰੋਂ ਪੀਰ ਦੌੜੇ, ਜੇ ਕੋਲ ਪਹੁੰਚੇ ਤਾਂ ਅਦ੍ਰਿਸ਼ ਹੋ ਗਏ, ਬਾਬਾ ਸ਼੍ਰੀ ਚੰਦ ਦਿਸਦੇ ਹੀ ਨਹੀਂ, ਅੰਨ੍ਹੇ ਹੋ ਗਏ। ਫਿਰ ਮੁੜਦੇ ਨੇ ਪਿੱਛੇ ਨੂੰ, ਅੱਗੋਂ ਦੇਖਦੇ ਹਾਂ, ਹਾਂ, ਬੈਠੇ ਨੇ ਪਰੇ, ਧੂਣਾ ਰਮਿਆ, ਇੱਕ ਬੰਦਾ ਸੰਖ ਵਜਾ ਰਿਹਾ। ਲੇਕਿਨ ਜਦੋਂ ਕੋਲ ਪਹੁੰਚਦੇ ਨੇ, ਦਿਸਦਾ ਹੀ ਕੁਛ ਨਹੀਂ। ਕਈ ਵਾਰ ਪਿੱਛੇ ਦੌੜੇ, ਇੱਧਰ ਉੱਧਰ ਜਾਂਦੇ ਨੇ, ਜੇ ਦੂਰ ਪਹੁੰਚ ਜਾਂਦੇ ਨੇ ਤਾਂ ਦਿਸਦੇ ਨੇ ਬਾਬਾ ਸ਼੍ਰੀ ਚੰਦ ਜੀ ਬੈਠੇ ਧੂਣਾ ਰਮਾ ਕੇ, ਸੇਵਕ ਉਹਨਾਂ ਦਾ ਭਾਈ ਕਮਲੀਆ ਸੰਖ ਵਜਾਉਂਦਾ। ਨੇੜੇ ਪਹੁੰਚਦੇ ਤੇ ਉਹਨਾਂ ਨੂੰ ਦਿਸਦਾ ਹੀ ਕੁਝ ਵੀ ਨਹੀਂ। ਕਈ ਵਾਰ ਜਦੋਂ ਥੱਕ ਗਏ ਇਸ ਤਰ੍ਹਾਂ ਜਾ ਜਾ ਕੇ, ਸਮਝ ਗਏ ਵੀ ਸਾਡਾ ਜ਼ੋਰ ਨਹੀਂ ਚੱਲਣਾ। ਬਥੇਰੇ ਕਲਮੇ ਪੜ੍ਹੇ ਉਹਨਾਂ ਨੇ, ਕਈ ਮੰਤਰ ਫੂਕੇ, ਕੁਛ ਨਹੀਂ ਬਣਿਆ। ਸਮਝ ਗਏ ਇਹਨਾਂ ਦੀ ਤਾਕਤ ਵੱਡੀ ਹੈ ਕਿ ਸਾਡੇ ਕਲਮੇ ਕੁਛ ਅਸਰ ਹੀ ਨਹੀਂ ਕਰ ਰਹੇ। ਹੁਣ ਸਾਡੇ ਮਕਬਰੇ ਸਾਰੇ ਝੁਕ ਗਏ ਨੇ ਇਹਨਾਂ ਪਾਸੇ। ਫਿਰ ਚਾਰਾਂ ਨੇ ਅਰਦਾਸ ਕੀਤੀ ਵੀ ਹੇ ਪੀਰ, ਖੁਦਾ ਦੇ ਰੂਪ ਕੌਣ ਹੈ, ਸਾਨੂੰ ਦਰਸ਼ਨ ਦੇ ਦੇ। ਬਾਬਾ ਸ਼੍ਰੀ ਚੰਦ ਦੀ ਆਵਾਜ਼ ਉਹਨਾਂ ਨੂੰ ਪਹੁੰਚੀ, ਪਹਿਲੇ ਮਨ ਸਾਫ਼ ਕਰੋ, ਸ਼ੁੱਧ ਹਿਰਦਾ ਕਰੋ, ਤਾਂ ਦਰਸ਼ਨ ਹੋਣਗੇ। ਖੋਟੀ ਨੀਤ ਲੈ ਕੇ ਆਓਗੇ ਤੇ ਦਰਸ਼ਨ ਨਹੀਂ ਹੋਣੇ। ਤੇ ਖੋਟੀ ਨੀਤ ਨਾਲ ਆਏ ਤੁਸੀਂ ਅਰਬਸਤਾਨ ਦੇ ਵਿੱਚ, ਇੱਥੇ ਦੇ ਹਿੰਦੂਆਂ ਨੂੰ ਪ੍ਰਭਾਵਿਤ ਕਰਨ ਵਾਸਤੇ, ਤੇ ਮਨ ਨੂੰ ਸਾਫ਼ ਕਰੋ ਤਾਂ ਇੱਥੇ ਦਰਸ਼ਨ ਕਰ ਸਕਦੇ ਹੋ, ਤਾਂ ਮਿਲਾਪ ਹੋ ਸਕਦਾ ਹੈ। ਜਦੋਂ ਐਸੀ ਆਵਾਜ਼ ਆਈ ਤੇ ਹੁਣ ਸਜਦਾ ਕਰਦੇ ਨੇ, ਮੱਥਾ ਟੇਕਦੇ ਨੇ ਕਿ ਅਸੀਂ ਸ਼ੁੱਧ ਹਿਰਦਾ, ਅਸੀਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ। ਆਏ, ਬਾਬਾ ਸ਼੍ਰੀ ਚੰਦ ਕੋਲ ਪਹੁੰਚੇ, ਮੁਸਕਰਾ ਕੇ ਬੈਠੇ ਹੋਏ ਨੇ। ਔਰ ਦੇਖਿਆ ਨੂਰੋ ਜਮਾਲ ਵਾਲਾ ਚਿਹਰਾ ਤੇ ਮੱਥਾ ਟੇਕ ਦਿੱਤਾ। ਏ ਪੀਰ, ਤੈਨੂੰ ਸਲਾਮ ਹੈ, ਕੌਣ ਹੋ ਆਪ? ਬਾਬਾ ਸ਼੍ਰੀ ਚੰਦ ਕਹਿਣਗੇ, ਇੱਕ ਨੂਰ ਹੈ ਪਰਮੇਸ਼ਰ ਦਾ। ਇਹ ਭਰਮ ਚ ਪੈ ਗਏ ਤੁਸੀਂ। ਏਕ ਨੂਰ ਤੇ ਸਭ ਜਗ ਉਪਜਾ, ਕੋ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਥਾਈ। ਉਹ ਇੱਕ ਅਕਾਲ ਪੁਰਖ ਹੈ ਜਿਹੜਾ ਸਾਰਿਆਂ ਚ ਹੁੰਦਾ ਹੈ। ਤੇ ਤੁਸੀਂ ਇਸ ਤਰ੍ਹਾਂ ਦਾ ਕੀ ਕਰਦੇ ਪਏ ਹੋ? ਖੁਦਾ ਨੇ ਜਦ ਪਰਮੇਸ਼ਰ ਨੇ ਬੰਦੇ ਬਣਾਏ ਨੇ ਤੇ ਤੁਹਾਨੂੰ ਪੁੱਛ ਕੇ ਬਣਾਏ ਨੇ, ਕਿਸੇ ਨੂੰ ਹਿੰਦੂ ਬਣਾਉਣਾ, ਕਿਸੇ ਨੂੰ ਮੁਸਲਮਾਨ ਬਣਾਉਣਾ ਹੈ। ਉਹ ਤੁਸੀਂ ਆਪਣੇ ਜ਼ੋਰ ਤਾਕਤ ਨਾਲ ਇਹਨਾਂ ਨੂੰ ਰਿੱਧੀਆਂ ਸਿੱਧੀਆਂ ਦੀ ਤਾਕਤ ਦੱਸ ਕੇ ਭਰਮਾ ਰਹੇ ਹੋ ਇਹਨਾਂ ਨੂੰ। ਇਹ ਜ਼ੁਲਮ ਹੁੰਦਾ ਹੈ। ਜਿਹੜਾ ਜਿਸ ਧਰਮ ਚ ਆਇਆ, ਖੁਦਾ, ਪਰਮੇਸ਼ਰ, ਰੱਬ, ਰਾਮ, ਰਹੀਮ, ਸਭ ਇੱਕੋ ਹੀ ਦੇ ਨਾਂ ਨੇ, ਇੱਕੋ ਹੀ ਅਕਾਲ ਪੁਰਖ ਪਰਮੇਸ਼ਰ ਹੈ। ਉਹਦੇ ਵੱਖਰੇ ਵੱਖਰੇ ਨਾਮ ਨੇ। ਕੋਈ ਰਹੀਮ ਕਹਿ ਲੈਂਦਾ, ਕੋਈ ਰਾਮ ਕਹਿ ਲੈਂਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਗੌਡ ਕਹਿ ਦਿੰਦਾ। ਉਹ ਹੈ ਤਾਂ ਅਕਾਲ ਪੁਰਖ ਪਰਮੇਸ਼ਰ ਇੱਕੋ ਹੀ।
ਕੋਈ ਪਾਣੀ ਪੀਣ ਵਾਸਤੇ ਮੰਗਦਾ ਪਾਣੀ, ਕੋਈ ਪਾਣੀ ਮੰਗ ਲੈਂਦਾ, ਕੋਈ ਜਲ ਮੰਗਦਾ, ਕੋਈ ਨੀਰ ਮੰਗਦਾ, ਕੋਈ ਆਬ ਮੰਗ ਲੈਂਦਾ, ਕੋਈ ਵਾਟਰ ਕਹਿ ਦਿੰਦਾ, ਪਾਣੀ ਤਾਂ ਉਹੀ ਰਹਿੰਦਾ। ਇਸ ਤਰ੍ਹਾਂ ਉਸ ਪਰਮੇਸ਼ਰ ਦੇ ਵੱਖਰੇ ਵੱਖਰੇ ਨਾਮ ਨੇ, ਪਰਮੇਸ਼ਰ ਤਾਂ ਇੱਕੋ ਹੀ ਹੈ। ਉਹ ਤੁਸੀਂ ਭਰਮਾਂ 'ਚ ਪੈ ਗਏ, ਉੱਥੇ ਜਾ ਕੇ ਐਲਾਨ ਕਰ ਆਏ ਵੀ ਅਸੀਂ ਸਾਰਿਆਂ ਨੂੰ ਮੋਮਨ ਬਣਾ ਦਿੰਦੇ ਹਾਂ। ਕਿਸੇ ਦੇ ਕੀਤੇ ਕੁਛ ਨਹੀਂ ਹੁੰਦਾ, ਜੋ ਕਰਦਾ ਪਰਮੇਸ਼ਰ ਹੀ ਕਰਦਾ। ਆਪਣਾ ਕੀਆ ਕਛੁ ਨਾ ਹੋਏ, ਕਰੇ ਹੈ ਰਾਮ ਹੋਏ ਹੈ ਸੋਏ। ਜੋ ਪਰਮੇਸ਼ਰ ਕਰਦਾ ਵੀ ਕੁਛ ਹੀ ਹੁੰਦਾ। ਤੇ ਤੁਹਾਡਾ ਮਨ ਦਾ ਅੰਦਰ ਦਾ ਹੰਕਾਰ ਜਿਹੜਾ ਹਉਮੈ ਦਾ ਰੋਗ ਹੈ, ਅਸੀਂ ਜਾ ਕੇ ਇਹ ਕਰ ਦਾਂਗੇ, ਉਹ ਕਰ ਦਾਂਗੇ, ਇਹ ਤੁਹਾਡੇ ਭਰਮ ਨੇ। ਜੋ ਅਕਾਲ ਪੁਰਖ ਚਾਹੁੰਦਾ ਉਹੀ ਹੁੰਦਾ। ਮਨ ਅੰਤਰ ਹਉਮੈ ਰੋਗ ਹੈ। ਤੁਹਾਡੇ ਮਨ ਦੇ ਅੰਦਰ ਜਿਹੜਾ ਹਉਮੈ ਦਾ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ, ਇਹ ਖੋਟੀ ਬੁੱਧੀ ਵਾਲੋ ਭਰਮਾਂ 'ਚ ਭੁੱਲੇ ਹੋਏ ਮਨਮੁਖ ਬੰਦੇ ਹੋ। ਨਾਨਕ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸੱਜਣਾ। ਕਹਿੰਦੇ ਮਹਾਰਾਜ, ਇਹ ਰੋਗ ਕਿੱਦਾਂ ਜਾਵੇ, ਹਉਮੈ ਦਾ ਰੋਗ? ਤੇ ਮਹਾਰਾਜ ਫਰਮਾਨ ਕਰਦੇ, ਨਾਨਕ ਰੋਗ ਗਵਾਏ, ਕਿਸ ਤਰ੍ਹਾਂ? ਮਿਲ ਸਤਿਗੁਰ ਸਾਧੂ ਸੱਜਣਾ। ਸਤਿਗੁਰਾਂ ਨਾਲ ਮਿਲੋ, ਸਾਧੂ ਪੁਰਸ਼ ਨਾਲ ਮਿਲੋ, ਤਾਂ ਤੁਹਾਡਾ ਹਉਮੈ ਦਾ ਰੋਗ ਜਿਹੜਾ ਹੈ, ਇਹ ਦੂਰ ਹੋ ਜਾਏਗਾ। ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ, ਇਹ ਮਨ ਔਰ ਤਨ ਉਸ ਪਰਮੇਸ਼ਰ ਦੇ ਰੰਗ 'ਚ, ਪਿਆਰ 'ਚ ਲੱਗ ਗਿਆ। ਗੁਰਮੁਖ ਹਰ ਗੁਣ ਦਾਸ, ਗੁਰਮੁਖ ਕੀ ਨੇ? ਹਰ ਗੁਣਾਂ ਦੇ ਖਜ਼ਾਨੇ ਨੇ। ਉਸ ਪਰਮੇਸ਼ਰ ਗੁਣਾਂ ਦਾ ਜਿਹੜਾ ਹਰੀ ਖਜ਼ਾਨਾ ਹੈ, ਗੁਰਮੁਖ ਉਸ ਨੂੰ ਪ੍ਰਾਪਤ ਕਰ ਲੈਂਦੇ ਨੇ। ਜਨ ਨਾਨਕ ਹਰ ਸ਼ਰਨਾਗਤੀ, ਹਰ ਮੇਲੇ ਗੁਰ ਸਾਬਾਸ। ਮਹਾਰਾਜ ਫਰਮਾਉਂਦੇ, ਅਸੀਂ ਤੇ ਉਹਦੇ ਹਰੀ ਦੀ ਸ਼ਰਨਾਗਤੀ ਹਾਂ। ਹਰ ਮੇਲੇ ਗੁਰ ਸਾਬਾਸ, ਹਰੀ ਪਰਮੇਸ਼ਰ ਮੇਲ ਦਿੰਦਾ ਹੈ, ਉਸ ਗੁਰੂ ਨੂੰ ਸ਼ਾਬਾਸ਼ ਹੈ ਜਿਹੜਾ ਗੁਰੂ ਪਰਮੇਸ਼ਰ ਨਾਲ ਮਿਲਾ ਦਿੰਦਾ ਹੈ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਹੇ ਅਕਾਲ ਪੁਰਖ, ਆਪ ਅਗੰਮ ਹੋ, ਦੇਹ ਇੰਦਰੀਆ ਪ੍ਰਾਣਾਂ ਦੁਆਰਾ ਤੁਹਾਨੂੰ ਪਹੁੰਚ ਕੇ ਨਹੀਂ ਮਿਲਾਪ ਹੋ ਸਕਦਾ। ਕਿਸ ਨਾਲ ਤੂੰ ਵੜੀਏ? ਆਪ ਇਤਨੇ ਬੜੇ ਹੋ, ਕਿਸ ਨਾਲ ਅਸੀਂ ਮੁਕਾਬਲਾ ਕਰੀਏ?